ਇੱਕ ਮਹੀਨੇ ਤੋਂ ਬੁਲਵੰਤਾਂ ਦੇ ਵਿੱਚ ਭਾਰੀ ਉਤਸ਼ਾਹ ਜਿਹੜਾ ਉਹ ਦਿੱਖ ਨੂੰ ਲੱਗਾ ਆਜੋ ਆ ਜੀ ਜਿਹੜੇ ਰਟਾਇਰਡ ਜਿਹੜੇ ਹੋਏ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ ਮਲਾਸਮ ਹੋ ਰਹੇ ਬੰਦੂ ਜੀ ਆਪਣਾ ਨਾਮ ਦੱਸ ਕੀ ਅੱਜ ਦਾ ਮੁੱਦਾ ਕੀ ਸੀ ਅੱਜ ਇੱਥੇ ਪਹੁੰਚੇ ਨੇ ਬੁੱਟਰ ਸਾਹਿਬ ਉਹਨਾਂ ਦਾ ਸਵਾਗਤ ਕਿਉਂ ਕੀਤਾ ਗਿਆ ਮੁੱਦਾ ਕੀ ਸੀਗੀ ਮੈਂ ਕਿਰਪਾਲ ਸਿੰਘ ਪੰਨੂ ਸੀਨੀਅਰ ਮੀਤ ਪ੍ਰਧਾਨ ਨੇਰੀ ਪਟਵਾਰ ਯੂਨੀਅਨ ਪੰਜਾਬ ਅੱਜ ਸਾਡੇ ਜੋ ਜਸਕਰ ਸਿੰਘ ਗੇਹਰੀ ਬੁੱਟਰ ਸੂਬਾ ਪ੍ਰਧਾਨ ਨੇ ਜਿਨ੍ਹਾਂ ਨੂੰ ਪਿਛਲੇ ਸਮੇਂ ਮੌਤਲ ਕੀਤਾ ਗਿਆ ਸੀਗਾ ਤੇ ਉਹਨਾਂ ਨੂੰ ਬਹਾਲ ਕੀਤਾ ਗਿਆ ਹੈ ਉਹਨਾਂ ਦੀ ਇਥੇ ਜਨਰਲ ਡਿਵੀਜ਼ਨ ਵਿੱਚ ਉਹਨਾਂ ਦੀ ਅੱਜ ਜੁਵਾਨੀ ਸੀਗੀ ਉਹਨਾਂ ਨੇ ਹਾਜ਼ਰੀ ਪੋਰਟ ਪੇਸ਼ ਕੀਤੀ ਆ ਤੇ ਸਾਰੇ ਸਾਡੇ ਭਾਈਵਾਲ ਜਥੇਬੰਦੀਆਂ ਭਰਾਤਰੀ ਜਥੇਬੰਦੀਆਂ ਸਾਡੇ ਨੇਰੀ ਪਟਵਾਰੀ ਸਾਰਿਆਂ ਨੇ ਇਕੱਠੇ ਹੋ ਕੇ ਉਹਨਾਂ ਦਾ ਵੈਲਕਮ ਕੀਤਾ ਹੈ ਉਹਨਾਂ ਨੂੰ ਸਸਪੈਂਡ ਕਿਉਂ ਕੀਤਾ ਗਿਆ ਸੀ ਕਾਰਨ ਕੀ ਸੀ ਜੀ ਉਹਨਾਂ ਨੂੰ ਸਸਪੈਂਡ ਕਰਨ ਦਾ ਕਾਰਨ ਸੀ ਸਾਡੇ 250 ਪਟਵਾਰੀ ਕਰੀਬ ਚਾਰ ਸ਼ਿਫਟ ਕੀਤੇ ਸੀ ਜਿਨ੍ਹਾਂ ਨੂੰ ਆਖਿਆ ਗਿਆ ਸੀ ਜਿਨ੍ਹਾਂ ਉਤੇ ਦਬਾਅ ਪਾਇਆ ਗਿਆ ਸੀਗਾ ਕਿ ਉਹ ਜਿਹੜੀ ਉਹਨਾਂ ਦੇ ਇਰੀਗੇਸ਼ਨ ਦੇ ਅੰਕੜੇ ਆ ਉਹ ਜਿਹੜੇ 21% ਤੋ 30% ਦੇ ਵਿੱਚ ਸੀ ਉਹਨਾਂ ਨੂੰ ਵਧਾ ਕੇ 90% 100% ਕਰਨ ਵਾਸਤੇ ਦਬਾਅ ਪਾਇਆ ਗਿਆ ਸੀ ਉਹਨਾਂ ਨੂੰ ਚਾਸ਼ਕ ਕੀਤਾ ਗਿਆ ਸੀਗਾ ਸਾਡੇ ਸੁਭਾ ਪ੍ਰਧਾਨ ਨੇ ਇਸ ਸੰਬੰਧੀ ਆਵਾਜ਼ ਚੁੱਕੀ ਵੀ ਇਹ ਸਾਡੇ ਨਾਲ ਧੱਕਾ ਕੀਤਾ ਗਲਤ ਕੀਤਾ ਗਿਆ ਤੇ ਇੱਕ WhatsApp ਗਰੁੱਪ ਨੂੰ ਜਰੀਆ ਬਣਾ ਕੇ ਉਹਨਾਂ ਨੂੰ ਮੁਤਲ ਕੀਤਾ ਗਿਆ ਸੀ ਇਹ ਕਾਰਨ ਕਿਉਂਕਿ ਮੁਲਤਵ ਕਿਉਂ ਕੀਤਾ ਗਿਆ ਸਰਕਾਰ ਦੀਆਂ ਨੀਤੀਆਂ ਨੂੰ ਕਿਉਂ ਵੇਖਦੇ ਹੋ ਤੁਸੀਂ ਸਰਕਾਰ ਦੀਆਂ ਨੀਤੀਆਂ ਨੂੰ ਅਸੀਂ ਇਹ ਵੇਖਦੇ ਆਂ ਵੀ ਸਾਨੂੰ ਕਾਫੀ ਸਮੇਂ ਤੋਂ ਅਸੀਂ ਆਪਣਾ ਸੰਘਰਸ਼ ਕਰ ਰਹੇ ਆਂ ਵੀ ਸਾਨੂੰ ਮੀਟਿੰਗ ਦਾ ਸਮਾਂ ਨਹੀਂ ਦਿੱਤਾ ਗਿਆ। ਨਾ ਸਾਡੀ ਕੋਈ ਗੱਲ ਸੁਣੀ ਗਈ ਆ, ਨਾ ਸਾਡਾ ਪੱਖ ਸੁਣਿਆ ਗਿਆ ਹੈ। ਪਰ ਸਰਕਾਰ ਤਾਂ ਕਹਿੰਦੀ ਸੀ ਪਾਣੀਆਂ ਦੇ ਰਾਖੇ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਸਾਡੇ ਨਾਲ ਘੁਟਾਲਾ ਕੀਤਾ ਜਾ ਰਿਹਾ ਪੰਜਾਬ ਦੇ ਲੋਕਾਂ ਨਾਲ। ਨਹੀਂ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਆਂ ਕਿ ਜਿਹੜਾ ਨਹਿਰੀ ਸਿਸਟਮ ਹੈਗਾ ਉਹ ਬਹੁਤ ਪੁਰਾਣਾ ਸਿਸਟਮ ਆ ਅੰਗਰੇਜ਼ਾਂ ਦੇ ਟਾਈਮ ਦਾ ਸਿਸਟਮ ਬਣਿਆ ਹੋਇਆ। ਇਹਦੇ ਵਿੱਚ ਬਹੁਤ ਸੁਧਾਰ ਕਰਨ ਦੀ ਲੋੜ ਆ। ਸਾਨੂੰ ਸਾਡੀਆਂ ਸਲਾਹ ਲੈ ਕੇ ਅਸੀਂ ਕਿਉਂਕਿ ਜ਼ਮੀਨੀ ਪੱਧਰ ਤੇ ਅਸੀਂ ਵਿਚਰਦੇ ਆਂ ਹਰ ਖੇਤ ਚ ਹਰ ਜ਼ਿਮੀਂਦਾਰ ਤੱਕ ਸਾਡੀ ਪਹੁੰਚ ਆ ਅਸੀਂ ਬਾਹਰ ਦਾ ਵੇਖਦੇ ਆ ਕਿ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਬਾਹਰ ਆ ਰਹੀਆਂ ਨੇ ਸਾਡੀ ਸਲਾਹ ਲੈ ਕੇ ਸਾਡੀ ਸਲਾਹ ਲੈ ਕੇ ਉਸ ਹੱਬ ਨਾਲ ਪਾਲਿਸੀਆਂ ਬਣਾ ਕੇ ਆਪਾਂ ਕਿਸਾਨਾਂ ਨੂੰ ਪੰਜਾਬ ਨੂੰ ਪਾਣੀ ਦੀ ਵਧੀਆ ਹਿਸਾਬ ਦੇ ਸਕੀਏ ਸਰਕਾਰ 13 0 ਕਹਿੰਦੀ ਲੱਗਦਾ ਕਿ ਜੋ ਵਿਰੋਧ ਤੁਹਾਡੇ ਵਰਗੇ ਜਿਥੇ ਬੰਦਿਆ ਕਰੀਆ ਕਿਸਾਨ ਜਿਥੇ ਬੰਦਿਆ ਕਰ ਰਹੇ ਆ ਉਹਦੇ ਮੂੰਹ ਦੀ ਖਾਣੀ ਪਈ ਆ ਉਹਦੇ ਕਰਕੇ ਵਿਰੋਧ ਹੋ ਰਿਹਾ ਬਿਲਕੁਲ ਜੀ ਬਿਲਕੁਲ ਮੁਲਾਜ਼ਮਾਂ ਦਾ ਬਹੁਤ ਵੱਡਾ ਵਿਰੋਧ ਇਹ ਸਰਕਾਰ ਦੇ ਖਿਲਾਫ ਆ ਨਾ ਸਾਨੂੰ ਡੀਏ ਦੀ ਕਿਸ਼ਤ ਜਾਰੀ ਕੀਤੀ ਗਈ ਆ ਨਾ ਸਾਡੀਆਂ ਪੇ ਕਮਿਸ਼ਨਾਂ ਦਾ ਤਰੂਤੀਆਂ ਉਹ ਦੂਰ ਕੀਤੀਆਂ ਸੋ ਮੁਲਾਜ਼ਮਾ ਮੁਲਾਜ਼ਮਾ ਨੇ ਹੀ 92 ਐਮ.ਐਲ.ਏ ਬੜੇ ਜ਼ੋਰ ਸ਼ੋਰ ਨਾਲ ਵੋਟਾਂ ਪਾ ਕੇ ਬਦਲਾਵ ਲਿਆ ਕੇ ਇਹਨਾਂ ਦੀ ਸਰਕਾਰ ਬਣਾਈ ਸੀ ਸੋ ਅੱਜ ਉਹ ਮੁਲਾਜ਼ਮਾ 'ਚ ਬਹੁਤ ਵੱਡੀ ਨਿਰਾਸ਼ਾ ਹੈ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਗਈਆਂ ਉਹ ਚ ਕਈ ਕਿਸਮ ਦੀਆਂ ਮੰਗਾਂ ਹੈਗੀਆਂ ਇਸ ਮੁਜੇ ਤੁਹਾਡੇ ਨਾਲ ਕਿਸਾਨ ਜਥੇਬੰਦੀਆਂ ਉੱਤਿਆ ਹੱਕ ਦੇ ਵਿੱਚ ਜੀ ਬਿਲਕੁਲ ਜੀ ਅਸੀਂ ਧੂਰੀ ਪਿਛਲੇ ਸਮੇਂ ਧੂਰੀ ਅਸੀਂ 17 ਤਰੀਕ ਨੂੰ ਰੈਲੀ ਕੀਤੀ ਸੀਗੀ ਜਿਸ ਵਿੱਚ ਸਾਡੀਆਂ ਭਾਈਵਾਲ ਪ੍ਰਾਪਤੀ ਮੁਲਾਜ਼ਮ ਜਥੇਬੰਦੀਆਂ ਅਸੀਂ ਕਿਸਾਨ ਜਥੇਬੰਦੀਆਂ ਦਾ ਸਾਡਾ ਬਹੁਤ ਵੱਡਾ ਸਹਿਯੋਗ ਦਿੱਤਾ ਤੇ ਆਉਣ ਵਾਲੇ ਸਮੇਂ ਵਿੱਚ ਵੀ ਸਾਡਾ ਸਹਿਯੋਗ ਕਰਨ ਦਾ ਉਹਨਾਂ ਨੇ ਭਰੋਸਾ ਦਿੱਤਾ ਧੰਨਵਾਦ ਜੀ ਸਵਾਗਤ ਕੀਤਾ ਗਿਆ ਮਹਿਕਮੇ ਦੇ ਵੱਲੋਂ ਤੇ ਤੁਹਾਡੇ ਮੁਲਾਜ਼ਮਾਂ ਦੇ ਵੱਲੋਂ ਕੀ ਕਹਿਣਾ ਚਾਹੋਗੇ ਕੀ ਮੁਸ਼ਕਲਾਂ ਸਨ ਜਿਨ੍ਹਾਂ ਦਾ ਕਰਕੇ ਤੁਸੀਂ ਇੱਥੇ ਟਰਾਂਸਫਰ ਹੋਏ ਹੋ ਕਿਹੜਾ ਮੁੱਦਾ ਸਰਕਾਰ ਦੇ ਨਾਲ ਰੜਕਦਾ ਸੀ ਹਾਂ ਪਿਛਲੇ 3 ਕੁ ਮਹੀਨਿਆਂ ਤੋਂ ਜਿਹੜਾ ਪੰਜਾਬ ਦੇ ਪਾਣੀਆਂ ਨੂੰ ਸਰਪਲਸ ਦਿਖਾ ਕੇ ਸਰਕਾਰ ਕਿਸੇ ਹੋਰ ਨਾਂ ਸੂਬਿਆਂ ਦੇ ਵਿੱਚ ਬਾਵਾ ਖਟਣਾ ਚਾਹੁੰਦੀ ਸੀ ਪਰ ਜਿਹੜੇ ਮੁਲਾਜ਼ਮਾ ਆਪਣੇ ਇੱਕ ਸਰਕਾਰੀ ਮੁਲਾਜ਼ਮ ਹੋਣ ਦੇ ਨਾਤੇ ਤੇ ਆਪਣੇ ਪੰਜਾਬ ਦੇ ਵਾਸੀ ਹੋਣ ਦੇ ਨਾਤੇ ਅਸੀਂ 20 ਤੋਂ 21% ਪਾਣੀ ਕਿਹਾ ਸੀ ਕਿ ਪਾਣੀ ਲੱਗ ਰਿਹਾ ਇਰੀਗੇਸ਼ਨ ਹੋ ਰਹੀ ਹੈ ਔਰ ਕ੍ਰਿਸ਼ਨ ਕੁਮਾਰ ਕਹਿ ਰਿਹਾ ਸੀ ਕਿ ਤੁਸੀਂ 100% ਇਰੀਗੇਸ਼ਨ ਦਿਖਾਓ ਜਦੋਂ ਨਹਿਰਾਂ ਦੇ ਸਾਈਜ਼ ਮੋਗਿਆਂ ਦੇ ਸਾਈਜ਼ ਖਾਲਿਆਂ ਦੇ ਸਾਈਜ਼ ਜਿਹੜੇ ਬਿਲਕੁਲ ਖਤਮ ਆ ਮੋਗੇ ਉੱਚੇ ਚੱਕ ਜਾ ਕੇ ਲਾਤੇ ਉਹਨਾਂ ਦੇ ਮੋਗਿਆਂ ਦੇ ਸਾਈਜ਼ ਘਟਾਤੇ ਉਸ ਕਰਕੇ 100% ਸਚਾਈ ਕਿਤੇ ਨਹੀਂ ਹੋ ਸਕਦੀ ਜੇਕਰ ਹੋਊਗੀ ਸਚਾਈ ਤਾਂ ਉਹਦੇ ਵਾਸਤੇ ਬਹੁਤ ਉਪਰਾਲੇ ਕਰਨੇ ਪੈਣਗੇ ਇਹਨੂੰ ਮੋਗਿਆਂ ਦੇ ਸਾਈਜ਼ ਆ 6 6 ਗੁਣਾ ਵਧਾਉਣੇ ਪੈਣਗੇ ਤੇ ਤੁਹਾਨੂੰ ਜੇਕਰ ਮੈਂ ਦੱਸਾਂ ਕਿ ਇੱਕ ਜ਼ਿਮੀਂਦਾਰ ਨੂੰ 5 ਕਿੱਲਾਂ ਦੀ ਬਾਰੀ ਮਿਲਦੀ ਹੈ ਸਾਡੇ ਮਹਿਕਮੇ ਵੱਲੋਂ ਤਾਂ ਉਹਦੇ ਮਸਾਂ 1 ਏਕੜ ਵੀ ਨਹੀਂ ਲੱਗਦੀ 5 ਕਿੱਲਾਂ ਦੀ ਬਾਰੀ ਨਾਲ ਸਰਕਾਰ ਜੇ ਵਾਕਈ ਪਾਣੀ ਪਹੁੰਚਾਉਣਾ ਚਾਹੁੰਦੀ ਹੈ ਜੇ ਕਿਸਾਨਾਂ ਦੇ ਵਾਕਈ ਦਰਦੀ ਹੈ ਭਗਵੰਤ ਮਾਨ ਤੇ ਕ੍ਰਿਸ਼ਨ ਕੁਮਾਰ ਤਾਂ ਉਹਨਾਂ ਨੂੰ ਬੇਨਤੀ ਕਰਨਾ ਕਿ ਮੋਗਿਆਂ ਦੇ ਸਾਈਜ਼ ਵਧਾ ਦਿਓ ਤਾਂ ਕਿ ਕਿਸਾਨ ਦੀ 5 ਕਿੱਲਾਂ ਦੀ ਬਾਰੀ ਨਾਲ ਘੱਟੋ-ਘੱਟ 4 ਏਕੜ ਤਾਂ ਲੱਗ ਜੇ ਹੁਣ ਤਾਂ 1 ਏਕੜ ਵੀ ਨਹੀਂ ਲੱਗਦਾ 4 ਏਕੜ ਦੀ ਬਾਰੇ ਨਾ 5 ਏਕੜ ਦੀ ਬਾਰੇ ਨਾ ਉਸ ਕਰਕੇ ਮੰਗਾ ਸੀ ਬੁੱਟਰ ਸਾਹਿਬ ਸਰਕਾਰ ਦੀ ਮਨਸ਼ਾ ਕੀ ਲੱਗਦੀ ਹੈ ਕਿਸਾਨਾਂ ਨੂੰ ਲੈ ਕੇ ਪੰਜਾਬ ਦੇ ਲੋਕਾਂ ਨੂੰ ਲੈ ਕੇ ਮਜ਼ਦੂਰਾਂ ਨੂੰ ਲੈ ਕੇ ਸਰਕਾਰ ਦੀ ਮਨਸ਼ਾ ਤਾਂ ਦੇਖੋ ਜੀ ਜਿਵੇਂ ਹੁਣ ਆ ਪਿੱਛੇ ਸਾਡਾ ਚੱਲਿਆ ਸੀਗਾ ਤੇ ਜੇਕਰ ਅਸੀਂ ਆਵਾਜ਼ ਨਾ ਬੁਲੰਦ ਕਰਦੇ ਤਾਂ ਹੋ ਸਕਦਾ ਇਹਨਾਂ ਨੇ ਪੰਜਾਬ ਦੇ ਪਾਣੀਆਂ ਦਾ ਘਾਣ ਕਰ ਦੇਣਾ ਸੀ ਤੇ ਪੰਜਾਬ ਦੀ ਜਿਹੜੀ ਧਰਤੀ ਸੀ ਉਹ ਬੰਜਰ ਹੋ ਜਾਣੀ ਸੀਗੀ ਉਸ ਕਰਕੇ ਅਸੀਂ ਪੰਜਾਬ ਦੇ ਵਾਸੀ ਹਾਂ ਕਹਾਂ ਸਰਕਾਰ ਹੀ ਕਰਦੀ ਸੀ ਕ੍ਰਿਸ਼ਨ ਕੁਮਾਰ ਜਿਹੜਾ ਇਹਨਾਂ ਦਾ ਬਹੁਤ ਅੱਛੇ ਤਾਫਸਰਾ ਕ੍ਰਿਸ਼ਨ ਕੁਮਾਰ ਹਰਿਆਣਾ ਦਾ ਆਈਐਸ ਅਫਸਰਾ ਉਹ ਮੈਨੂੰ ਲੱਗਦਾ ਵੀ ਭਗਵੰਤ ਮਾਨ ਨੂੰ ਵੀ ਪਤਾ ਹੀ ਨਹੀਂ ਲੱਗਣ ਹੁੰਦਾ ਵੀ ਕੀ ਕਰੀ ਜਾਂਦਾ ਉਹ ਸਰਕਾਰ ਦਾ ਝਿੱਤ ਹੀ ਇੰਨਾ ਬਣ ਜਾਂਦਾ ਉਹ ਅੰਕੜਿਆਂ ਦੇ ਵਿੱਚ ਇੰਨਾ ਹੀਰੋ ਬਣ ਜਾਂਦਾ ਕਿ ਉਹ ਪਹਿਲਾਂ ਐਜੂਕੇਸ਼ਨ ਵਿਭਾਗ ਦੇ ਵਿੱਚ ਸੈਕਟਰੀ ਰਿਹਾ ਉਹਨੇ 8ਵੀਂ ਤੱਕ ਬੱਚਾ ਕੋਈ ਫੇਲ ਹੀ ਨਹੀਂ ਹੋਣ ਦਿੱਤਾ ਤੇ ਤੁਸੀਂ ਪਿਛਲੇ 10 ਸਾਲਾਂ ਦਾ ਰਿਕਾਰਡ ਕਢਾ ਲਓ ਐਜੂਕੇਸ਼ਨ ਦਾ 9ਵੀਂ ਤੋਂ ਬਾਅਦ 10ਵੀਂ ਤੱਕ ਦਾ ਬੱਚਿਆਂ ਨੂੰ ਊੜਾੜਾ ਨਹੀਂ ਆਉਂਦਾ ਜੀ ਐਨਾ ਬੁਰਾ ਹਾਲ ਕਰਦਾ ਉਹਨੇ ਉਹ ਹੀਰੋ ਬਣਨਾ ਚਾਹੁੰਦਾ ਸੀ ਉਹ ਹਰੇਕ ਸਰਕਾਰ ਦੀ ਨਜ਼ਰਾਂ ਦੇ ਵਿੱਚ ਹੀਰੋ ਬਣਦਾ ਪਰ ਉਹਨੂੰ ਨਹਿਰੀ ਵਿਭਾਗ ਦੇ ਪਟਵਾਰੀਆਂ ਨੇ ਹੀਰੋ ਬਣ ਨਹੀਂ ਦਿੱਤਾ ਉਹਨੂੰ ਕਿਹਾ ਸੀ ਬਿਲਕੁਲ ਕੰਮ ਕਰਨ ਨੂੰ ਤਿਆਰਾਂ ਪਰ ਧਰਤੀ ਤੇ ਆ ਜਾ ਅਸਮਾਨ ਤੋਂ ਥੱਲੇ ਆ ਜਾ ਸਿਸਟਮ ਸਹੀ ਕਰ ਦੇ ਖਾਲ ਸਹੀ ਬਣਾ ਦਿਓ ਮਾਈਨਰ ਵਧੀਆ ਬਣਾ ਦਿਓ ਸਾਈਜ਼ ਵਧਾ ਦਿਓ ਤਾਂ ਪੰਜਾਬ ਦੇ ਜਿਹੜੇ ਮੋਗਿਆਂ ਨੂੰ ਪਾਣੀ ਲੱਗ ਸਕਦਾ ਉਹਦੇ ਪੰਜਾਬ ਦਾ ਕਿਸਾਨ ਜਿਹੜਾ ਖੁਸ਼ਹਾਲ ਹੋ ਸਕਦਾ ਮੁੱਖ ਮੰਤਰੀ ਤੇ ਕਹਿ ਲਈਨੇ ਅਸੀਂ ਪੰਜਾਬ ਹਤੈਸ਼ੀਆਂ ਪਾਣੀ ਦਾ ਰਾਖਾ ਮੈਂ ਪੰਜਾਬ ਦਾ ਪੋਤਾ ਹਾਂ ਦੇਖੋ ਜੀ ਮੁੱਖ ਮੰਤਰੀ ਸਾਹਿਬ ਕਹਿ ਰਹੇ ਆ ਪਰ ਮੁੱਖ ਮੰਤਰੀ ਸਾਹਿਬ ਨੂੰ ਇਹ ਵੀ ਪਤਾ ਆ ਵੀ ਕ੍ਰਿਸ਼ਨ ਕੁਮਾਰ ਜਿਹੜਾ ਹਰਿਆਣੇ ਦਾ ਆਈਐਸ ਅਫਸਰਾ ਉਹ ਤੁਹਾਨੂੰ ਗਮਰਾਹ ਕਰਕੇ ਕੀ ਕੁਸ਼ ਕਰ ਰਿਹਾ ਭਗਵਾਨ ਤਮਨ ਸਾਹਿਬ ਤੁਹਾਨੂੰ ਪਤਾ ਕਿ ਐਸਬੀਐਲ ਦਾ ਕਿੱਡਾ ਵੱਡਾ ਸੰਜੀਦਗੀ ਵਾਲਾ ਪਾਣੀਆਂ ਦਾ ਮਸਲਾ ਚੱਲ ਰਿਹਾ ਜੇਕਰ ਪ੍ਰਮੁੱਖ ਸਖਤਰ ਕ੍ਰਿਸ਼ਨ ਕੁਮਾਰ ਨੇ ਪਾਣੀਆਂ ਕਾਗਜ਼ਾਂ ਨਾਲ ਢਿੱਡ ਪਰ ਕੇ ਪੰਜਾਬ ਦੇ ਪਾਣੀਆਂ ਨੂੰ ਸਰਪਲੱਸ ਦਿਖਾ ਕੇ ਐਸਬੀਐਲ ਦੇ ਵਿੱਚ ਇੱਕ ਐਫੀਡਵਿਟ ਪੇਸ਼ ਕਰਦਾ ਤਾਂ ਭਗਵਾਨ ਤਮਨ ਸਾਹਿਬ ਤੁਹਾਡਾ ਕੀ ਰਹੂਗਾ ਜੇ ਤੁਹਾਡੇ ਹੁੰਦੇ ਤੁਸੀਂ ਕਹਿੰਦੇ ਮੈਂ ਪੰਜਾਬ ਦਾ ਪੁੱਤ ਹਾਂ ਜੇ ਤੁਹਾਡੇ ਹੁੰਦੇ ਪੰਜਾਬ ਦਾ ਪਾਣੀ ਗਵਾਂਡੀ ਸੂਬਿਆਂ ਨੂੰ ਜਾਂਦਾ ਰਾਜਸਥਾਨ ਨੂੰ ਹਰਿਆਣਾ ਨੂੰ ਜਾਂਦਾ ਤਾਂ ਤੁਸੀਂ ਕਿਹੜੇ ਪੰਜਾਬ ਦੇ ਪੁੱਤ ਕੌਣ ਦੀਆਂ ਗੱਲਾਂ ਕਰਦੇ ਆ ਉਸ ਕਰਕੇ ਇਸ ਹਰਿਆਣੇ ਦਾ ਅਫਸਰ ਹੈਡ ਆਈਐਸ ਕ੍ਰਿਸ਼ਨ ਕੁਮਾਰ ਨੂੰ ਮੈਂ ਮੇਂ ਵਿੱਚੋਂ ਦਫਾ ਕਰੋ ਨਹੀਂ ਤਾਂ ਫਿਰ ਅਸੀਂ ਅੱਗੇ ਜਲੰਧਰ ਜਿਮਣੀ ਚੋਣਾ ਇਹ ਦੱਸਾਂਗੇ ਤੁਹਾਨੂੰ ਵੀ ਕਿਹੜੇ ਭਾਗ ਵਿਕਦੀ ਆ ਤੇ ਅੱਜ ਜਿਹੜਾ ਵਾ ਸਵਾਗਤ ਕੀਤਾ ਗਿਆ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਪਰ ਮੈਨੂੰ ਇੱਥੋਂ ਤੱਕ ਪਤਾ ਲੱਗਿਆ ਕਿ ਤੁਸੀਂ ਇੱਕ ਅਹੁਦਾ ਵੀ ਤੁਹਾਡਾ ਮਹਿਕਮੇਂ ਦੇ ਵਿੱਚ ਛੋਟਾ ਵਾ ਪਰ ਇੰਨੀ ਸੰਗਤ ਇਕੱਠੀ ਕਰਨੀ ਉਹਦਾ ਕੀ ਕਾਰਨ ਕੀ ਹੈ ਜੀ ਦੇਖੋ ਜੀ ਤਨ ਤਨ ਗੁਰੂ ਰਮਿੰਦਾ ਰਮਦਾਸ ਆਰਾਮਦਾਸ ਜਿਹਦੀ ਧਰਤੀ ਹੈ ਗੁਰੂਆਂ ਪੀਰਾਂ ਦੀ ਧਰਤੀ ਹੈ ਮਾਝੇ ਦੀ ਧਰਤੀ ਤੇ ਮੈਂ ਆਪਣੇ ਆਪ ਨੂੰ ਵਢਭਾਗੀ ਸਾਹਮਦਾ ਇੱਕ ਨਮਾਣੇ ਜੇ ਬੰਦੇ ਨੂੰ ਇੰਨਾ ਪਿਆਰ ਦੇਣਾ ਅੰਮ੍ਰਿਤਸਰ ਜ਼ਿਲ੍ਹੇ ਦੀਆਂ ਜਿੰਨੀਆਂ ਹੀ ਜਥੇਬੰਦੀਆਂ ਜਾਂ ਸਾਡੀ ਸਰਕਲ ਦੀਆਂ ਜਿੰਨੀਆਂ ਜਦ ਡਿਵੀਜ਼ਨਾਂ ਉਹਨਾਂ ਵੱਲੋਂ ਇੱਕ ਨਿਮਾਣੇ ਨੂੰ ਇੰਨਾ ਮਾਣ ਦੇਣਾ ਗੁਰੂਆਂ ਦੀ ਧਰਤੀ ਤੇ ਮਾਣ ਦੇਣਾ ਇਹ ਬਹੁਤ ਵੱਡੀ ਗੱਲ ਹੈ ਜੀ ਜਿੰਨਾ ਇਹਨਾਂ ਨੇ ਮੈਨੂੰ ਮਾਨ ਸਤਿਕਾਰ ਦਿੱਤਾ ਭਾਵੇਂ ਮੈਂ ਛੋਟੇ ਅਹੁਦੇ ਤੇ ਆ ਮੈਂ ਭਾਵੇਂ ਇੱਕ ਪੜਵਾਰੀ ਆ ਪਰ ਮੈਂ ਜਿੰਨਾ ਵੀ ਕਰ ਸਕਦਾ ਹੋਇਆ ਆਪਣੇ ਪੰਜਾਬ ਦੇ ਮੁਲਾਜ਼ਮਾਂ ਵਾਸਤੇ ਆਪਣੇ ਮਹਿਕਮੇ ਵਾਸਤੇ ਮੈਂ ਜ਼ਰੂਰ ਕਰੂੰਗਾ ਜੀ ਪੰਜਾਬ ਦੇ ਲੋਕਾਂ ਵਾਸਤੇ ਪੰਜਾਬ ਦੇ ਕਿਸਾਨਾਂ ਵਾਸਤੇ ਮੈਂ ਜ਼ਰੂਰ ਕਰੂੰਗਾ ਜੀ ਧੰਨਵਾਦ ਜੀ